ਗ੍ਰੇਸ ਦੇ ਬਾਰੇ ਵਿੱਚ, ਉਹਦੀ ਕਿਰਪਾ ਦੇ ਬਾਰੇ ਵਿੱਚ ਸਿੱਖਾਂਗੇ। ਆਓ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚੋਂ ਮਰਕੁਸ ਦੀ ਕਿਤਾਬ, ਉਹਦਾ 10 ਨੰਬਰ ਅਧਿਆਏ ਤੇ ਉਹਦੀ 25 ਤੋਂ 27 ਨੰਬਰ ਪੰਕਤੀ ਵਿੱਚ ਆਪਾਂ ਦੇਖਾਂਗੇ। ਇੱਥੇ ਲਿਖਿਆ ਆ, ਸੂਈ ਦੇ ਨੱਕੇ ਵਿੱਚੋਂ ਦੀ ਊਠ ਦਾ ਲੰਘਣਾ ਇਸ ਨਾਲੋਂ ਸੁਖਾਲਾ ਹੈ ਭਈ ਧਨੀ ਪਰਮੇਸ਼ਵਰ ਦੇ ਰਾਜ ਵਿੱਚ ਵੜੇ। ਉਹ ਬਹੁਤ ਹੀ ਹੈਰਾਨ ਹੋ ਕੇ ਆਪੋ ਵਿੱਚ ਕਹਿਣ ਲੱਗੇ, ਤਾਂ ਫਿਰ ਕੌਣ ਬਚ ਸਕਦਾ ਹੈ? ਯਿਸੂ ਨੇ ਉਹਨਾਂ ਵੱਲ ਵੇਖ ਕੇ ਆਖਿਆ, ਮਨੁੱਖਾਂ ਕੋਲੋਂ ਇਹ ਅਣਹੋਣਾ ਹੈ, ਪਰ ਪਰਮੇਸ਼ਵਰ ਕੋਲੋਂ ਨਹੀਂ, ਕਿਉਂਕਿ ਪਰਮੇਸ਼ਵਰ ਕੋਲੋਂ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ। ਸੋ ਪ੍ਰਭੂ ਯਿਸੂ ਮਸੀਹ ਚੇਲਿਆਂ ਦੇ ਨਾਲ ਗੱਲਾਂ ਕਰਦੇ ਆ। ਦ੍ਰਿਸ਼ਟਾਂਤਾਂ ਦੇ ਵਿੱਚ ਗੱਲਾਂ ਕਰਨਾ ਪ੍ਰਭੂ ਯਿਸੂ ਮਸੀਹ ਦਾ ਬੜਾ ਹੀ ਪਿਆਰਾ ਜਿਹਾ ਸੁਭਾਅ ਆ। ਤੇ ਉਹ ਦ੍ਰਿਸ਼ਟਾਂਤ ਦੇ ਰੂਪ ਦੇ ਵਿੱਚ, ਉਦਾਹਰਨ ਦੇ ਰੂਪ ਦੇ ਵਿੱਚ ਕਹਾਣੀ ਜਿਹੀ ਸੁਣਾ ਕੇ ਉਹ ਭੇਤ ਦੀਆਂ ਵੱਡੀਆਂ ਵੱਡੀਆਂ ਗੱਲਾਂ ਚੇਲਿਆਂ ਨੂੰ ਸਮਝਾਉਂਦੇ ਰਹੇ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਰਹੇ। ਬਹੁਤ ਸਾਰੀਆਂ ਗੱਲਾਂ ਚੇਲਿਆਂ ਨੂੰ ਸਮਝ ਆ ਜਾਂਦੀਆਂ ਸੀ, ਪਰ ਬਹੁਤ ਸਾਰੀਆਂ ਗੱਲਾਂ ਤੋਂ ਉੱਕ ਵੀ ਜਾਂਦੇ ਸੀ ਤੇ ਫਿਰ ਸਵਾਲ ਜਵਾਬ ਕਰਦੇ ਸੀ। ਕਈ ਗੱਲਾਂ ਦਾ ਜਵਾਬ ਪ੍ਰਭੂ ਯਿਸੂ ਮਸੀਹ ਦੇ ਦਿੰਦੇ ਸੀ ਤੇ ਕਈ ਗੱਲਾਂ ਦਾ ਰਹਿਣ ਦਿੰਦੇ ਸੀ, ਕਹਿੰਦੇ ਸੀ ਸਮੇਂ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਹੈ। ਤਾਂ ਇੱਥੇ ਵੀ ਇੱਕ ਦ੍ਰਿਸ਼ਟਾਂਤ ਦੇ ਰਹੇ ਆ, ਕਹਿੰਦੇ ਵੀ ਊਠ ਦਾ ਸੂਈ ਦੇ ਨੱਕੇ ਥਾਣੀ ਲੰਘਣਾ ਸੌਖਾ ਆ ਧਨੀ ਦਾ ਸਵਰਗ ਦੇ ਵਿੱਚ ਜਾਣ ਨਾਲੋਂ, ਪਰਮੇਸ਼ਵਰ ਦੇ ਰਾਜ ਵਿੱਚ ਵੜਨ ਦੇ ਨਾਲੋਂ ਸੂਈ ਦੇ ਨੱਕੇ ਥਾਣੀ ਊਠ ਦਾ ਲੰਘਣਾ ਸੌਖਾ ਆ। ਤੇ ਜਦੋਂ ਪ੍ਰਭੂ ਯਿਸੂ ਮਸੀਹ ਨੇ ਇਹ ਗੱਲ ਕੀਤੀ ਤਾਂ ਚੇਲਿਆਂ ਨੇ ਫਿਰ ਸੋਚਿਆ, ਆਪਸ ਵਿੱਚ ਗੱਲਾਂ ਕਰਦੇ, ਫਿਰ ਸਵਰਗ ਨੂੰ ਜਾਊਗਾ ਕੌਣ? ਪਰ ਪ੍ਰਭੂ ਯਿਸੂ ਮਸੀਹ ਨੇ ਇਹ ਦ੍ਰਿਸ਼ਟਾਂਤ ਕਿਉਂ ਦਿੱਤਾ? ਇਹਦਾ ਅਰਥ ਕੀ ਸੀ? ਜਦੋਂ ਇਨਸਾਨ ਦੇ ਕੋਲ ਬਹੁਤ ਕੁਝ ਹੁੰਦਾ ਆ, ਉਹਦੇ ਕੋਲੇ ਖਾਣੇ ਦੀ ਕਮੀ ਨਹੀਂ ਹੁੰਦੀ, ਪਹਿਨਣੇ ਦੀ ਕਮੀ ਨਹੀਂ ਹੁੰਦੀ, ਰਹਿਣ ਨੂੰ ਸੋਹਣਾ ਹੁੰਦਾ ਆ, ਉਹਨੂੰ ਇਦਾਂ ਲੱਗਦਾ ਜਿੱਦਾਂ ਮੈਨੂੰ ਪਰਮੇਸ਼ਵਰ ਦੀ ਲੋੜ ਨਹੀਂ ਆ, ਮੈਂ ਪਰਮੇਸ਼ਵਰ ਦੇ ਕੋਲੋਂ ਕੀ ਲੈਣਾ। ਉਹ ਆਪਣੇ ਆਪ ਦਾ ਆਪੇ ਹੀ ਪਰਮੇਸ਼ਵਰ ਬਣਿਆ ਹੁੰਦਾ ਉਸ ਵੇਲੇ। ਉਹਨੂੰ ਲੱਗਦਾ ਮੇਰਾ ਸਿੱਕਾ ਚੱਲਦਾ ਆ, ਮੇਰਾ ਹੁਕਮ ਚੱਲਦਾ ਆ, ਮੇਰੇ ਪੈਨ ਵਿੱਚ, ਮੇਰੇ ਦਸਤਖਾਂ ਦੇ ਵਿੱਚ ਜਿਹੜੀ ਆ ਤਾਕਤ ਆ, ਮੇਰੇ ਅਹੁਦੇ ਵਿੱਚ ਤਾਕਤ ਆ, ਮੇਰੇ ਪੈਸੇ ਵਿੱਚ ਤਾਕਤ ਆ। ਤੇ ਉਹ ਫਿਰ ਰੱਬ ਨੂੰ ਮੰਨਣ ਵਾਲੇ ਲੋਕਾਂ ਨੂੰ ਦੁਖੀ ਸਮਝਦਾ, ਲਾਚਾਰ ਸਮਝਦਾ ਜਾਂ ਗਰੀਬ ਸਮਝਦਾ ਆ, ਕਰਕੇ ਉਹ ਆਪਣੇ ਆਪ ਦਾ ਪਾਤਸ਼ਾਹ ਆਪੇ ਹੀ ਬਣਿਆ ਹੁੰਦਾ ਆ।
ਔਰ ਜਿੰਨਾ ਜ਼ਿਆਦਾ ਇਨਸਾਨ ਦਾ ਖਲਾਰਾ ਆ, ਉਹਦਾ ਆਤਮਿਕ ਰੂਪ ਦੇ ਵਿੱਚ ਉਹਦਾ ਆਕਾਰ ਉਨਾ ਹੀ ਵੱਡਾ ਹੋ ਜਾਂਦਾ ਘੁਮੰਡ ਦੇ ਵਿੱਚ। ਬਾਹਰੋਂ ਉਹ ਸਕਿਨੀ ਜਿਹਾ ਹੋ ਸਕਦਾ, ਪਤਲਾ ਜਿਹਾ ਹੋ ਸਕਦਾ ਆ, ਪਰ ਉਹਦੇ ਨਾਲ ਬਹੁਤ ਕੁਝ ਉਹ ਆਪਣੇ ਨਾਲ ਜੋੜੀ ਕੇ ਤੁਰਿਆ ਫਿਰਦਾ ਆ। ਉਹ ਜਿੱਧਰ ਨੂੰ ਵੀ ਜਾਂਦਾ ਆ, ਆਪਣੇ ਘਮੰਡ ਨੂੰ ਆਪਣੇ ਨਾਲ ਹੀ ਚੱਕੀ ਫਿਰਦਾ। ਤੇ ਉਹਦੇ ਘਮੰਡ ਦੇ ਵਿੱਚ ਕੀ ਕੁਛ ਆ? ਉਹਦਾ ਪੈਸਾ ਆ, ਉਹਦਾ ਮਾਲ ਧਨ ਆ, ਉਹਦੀਆਂ ਫੈਕਟਰੀਆਂ ਆ, ਉਹਦੇ ਕਾਰੋਬਾਰ ਆ। ਉਹ ਸਾਰੀਆਂ ਚੀਜ਼ਾਂ ਨੂੰ ਇੱਕ ਪਲ ਲਈ ਵੀ ਆਪਣੇ ਤੋਂ ਵੱਖਰਾ ਨਹੀਂ ਕਰਦਾ। ਉਹ ਦੂਜੇ ਦੇਖਣ ਵਾਲੇ ਨੂੰ ਪਤਲਾ ਜਿਹਾ ਲੱਗਦਾ, ਪਰ ਜਦੋਂ ਉਹ ਆਪਣੇ ਆਪ ਨੂੰ ਦੇਖਦਾ ਆ, ਉਹਦਾ ਆਕਾਰ ਬਹੁਤ ਵੱਡਾ ਹੀ ਆਪਣੇ ਆਪ ਨੂੰ ਉਹ ਸਮਝਦਾ ਆ। ਊਠ ਨਾਲੋਂ ਵੀ ਆਕਾਰ ਦੇ ਵਿੱਚ ਉਹ ਵੱਡਾ ਹੋ ਜਾਂਦਾ।